ਸੂਹੀ ਮਹੱਲਾ ਪਹਿਲਾ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ, ਘਰ ਦੂਜੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ 728 ਤੇ ਸੁਭਾਇਮਾਨ। ਅਕਾਲ ਪੁਰਖ ਇੱਕ ਹੈ, ਕਣ ਕਣ ਵਿੱਚ ਰਮਿਆ ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ। ਬਖਸ਼ਿਸ਼ ਕਰਦੇ ਹਨ। ਅੰਤਰ ਬਸੈ ਨਾ ਬਾਹਰ ਜਾਏ। ਸਭ ਕਹਿੰਦੇ ਉਹ ਪਰਮਾਤਮਾ ਜਿਹੜਾ ਹੈ ਹਰ ਇੱਕ ਹਿਰਦੇ ਦੇ ਅੰਦਰ ਵਸਿਆ ਹੋਇਆ ਹੈ। ਉਹਨੂੰ ਬਾਹਰ ਲੱਭਣ ਦੀ ਕੋਸ਼ਿਸ਼ ਨਾ ਕਰ, ਉਹਨੂੰ ਅੰਦਰ ਹੀ ਖੋਜ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜਦੋਂ ਅੰਦਰ ਦੀ ਖੋਜ ਕਰੇਗਾ, ਮਨ ਕਰਕੇ ਮਨ ਦੀ ਖੋਜ ਕਰੇਗਾ ਤੇ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਪਰਮਾਤਮਾ ਜਿਹੜਾ ਹੈ ਮ੍ਰਿਤੂ ਤੋਂ ਰਹਿਤ ਹੈ, ਉਹਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਉਸ ਪਰਮਾਤਮਾ ਨੂੰ ਛੱਡ ਕੇ ਕਾਹੇ ਬਿਖ ਖਾਏ, ਭਾਵ ਕਿ ਬਾਹਰ ਤੂੰ ਥਾਂ ਥਾਂ ਦੇ ਦਰ ਤੇ ਟੱਕਰਾਂ ਮਾਰਦਾ ਪਿਆ, ਇੱਕ ਰੱਬ ਨੂੰ ਛੱਡ ਕੇ, ਇੱਕ ਪਰਮਾਤਮਾ ਨੂੰ ਛੱਡ ਕੇ ਬਾਹਰ ਰੱਬ ਲੱਭਣਾ ਭਾਵ ਕਿ ਜ਼ਹਿਰ ਖਾਣ ਦੇ ਬਰਾਬਰ ਹੈ। ਐਸਾ ਗਿਆਨ ਜਪੋ ਮਨ ਮੇਰੇ, ਐ ਮੇਰੇ ਮਨ ਗਿਆਨ ਨੂੰ ਪ੍ਰਾਪਤ ਕਰ। ਹੋਵੋ ਚਾਕਰ ਸਾਚੇ ਕੇਰੇ। ਜਿਵੇਂ ਇੱਕ ਨੌਕਰ ਮਾਲਕ ਦੀ ਨੌਕਰੀ ਕਰਦਾ ਅਤੇ ਮਾਲਕ ਦੇ ਕਹਿਣੇ ਵਿੱਚ ਜਦ ਤੱਕ ਰਹਿੰਦਾ ਹੈ ਅਤੇ ਨੌਕਰ ਜਦੋਂ ਮਾਲਕ ਦੇ ਕਹਿਣੇ ਵਿੱਚ ਰਹਿੰਦਾ ਅਤੇ ਮਾਲਕ ਖੁਸ਼ ਰਹਿੰਦਾ ਹੈ। ਮਾਲਕ ਨੂੰ ਪਤਾ ਹੈ ਕਿ ਇਹ ਨੌਕਰ ਮੇਰਾ ਆਗਿਆਕਾਰੀ ਹੈ। ਹੋਵੋ ਚਾਕਰ ਸਾਚੇ ਕੇਰੇ। ਇਸੇ ਤਰ੍ਹਾਂ ਹੀ ਉਸ ਪਰਮਾਤਮਾ ਦੇ ਚਾਕਰ ਬਣ ਕੇ ਸੇਵਾ ਕਰ। ਰਹਾਉ ਗਿਆਨ ਧਿਆਨ ਸਭ ਕੋਈ ਰਵੈ। ਹਰ ਕੋਈ ਗਿਆਨ ਦੀ ਗੱਲ ਕਰਦਾ, ਧਿਆਨ ਲਾਉਂਦਾ ਹੈ, ਪਰ ਵਿਰਲਾ ਹੀ ਮਨੁੱਖ ਹੈ ਜਿਹੜਾ ਚਿੱਤ ਕਰਕੇ ਉਸ ਪਰਮਾਤਮਾ ਨੂੰ ਸਿਮਰਦਾ ਹੈ। ਬਾਂਧਨ ਬਾਂਧਿਆਂ ਸਭ ਜਗ ਭਵੈ। ਜਿਹੜਾ ਮਨੁੱਖ ਬੰਧਨਾਂ ਦੇ ਵਿੱਚ ਬੰਧਿਆ ਹੋਇਆ, ਵਹਿਮਾਂ ਭਰਮਾਂ ਦੇ ਵਿੱਚ ਫਸਿਆ ਹੋਇਆ ਹੈ, ਉਹ ਸੰਸਾਰ ਦੇ ਹਰ ਕੋਨੇ ਦੇ ਵਿੱਚ ਜਾ ਕੇ ਸੰਸਾਰਿਕ ਸੁੱਖ ਲੱਭਦਾ ਹੈ, ਪਰ ਮਨ ਦਾ ਸੁੱਖ ਪਰਮਾਤਮਾ ਦੇ ਦਰ 'ਤੇ ਹੀ ਹੈ। ਸੇਵਾ ਕਰੇ ਸੋ ਚਾਕਰ ਹੋਏ। ਸੇਵਾ ਉਹੀ ਕਰ ਸਕਦਾ ਜਿਹੜਾ ਪਰਮਾਤਮਾ ਦਾ ਸੱਚਾ ਤੇ ਸੁੱਚਾ ਚਾਕਰ ਹੈ, ਜਿਹੜਾ ਪਰਮਾਤਮਾ ਨੂੰ ਮਾਲਕ ਮੰਨਦਾ ਹੈ, ਜਿਹੜਾ ਨਿਸ਼ਕਾਮ ਹੋ ਕੇ ਸੇਵਾ ਕਰੇ। ਹੋਏ ਨਿਸ਼ਕਾਮ ਸੇਵਾ ਕਰਤ ਹੋਤ ਨਿਸ਼ਕਾਮ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਨਿਸ਼ਕਾਮ ਹੋ ਕੇ ਸੇਵਾ ਕਰੇ ਉਸ ਨੂੰ ਹੀ ਪਰਮਾਤਮਾ ਦੀ ਪ੍ਰਾਪਤੀ ਹੈ। ਜਲ ਥਲ ਮਹੀਅਲ ਰਵ ਰਿਆ ਸੋਏ। ਉਹ ਪਰਮਾਤਮਾ ਜਲ ਥਲ ਮਹੀਅਲ ਹਰ ਪਾਸੇ ਸਰਬ ਵਿਆਪਕ ਹੈ। ਭਾਵ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹ ਬਲਿਹਾਰੀ ਕੁਦਰਤ ਵਿੱਚ ਵਸਿਆ ਹੋਇਆ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਅਖੀਰਲੀਆਂ ਪੰਕਤੀਆਂ ਵਿੱਚ ਕਹਿੰਦੇ ਹਨ ਕਿ ਮੈਂ ਬਿਲਕੁਲ ਨਹੀਂ ਚੰਗਾ ਅਤੇ ਬਾਕੀ ਜਿਹੜੇ ਹਨ ਮੇਰੇ ਨਾਲੋਂ ਬਹੁਤ ਚੰਗੇ ਹਨ। ਮੇਰੀਆਂ ਨਜ਼ਰਾਂ ਦੇ ਵਿੱਚ ਕੋਈ ਵੀ ਬੁਰਾ ਨਹੀਂ ਹੈ, ਕਿਉਂਕਿ ਸਾਰੇ ਹੀ ਜੀਵ ਪਰਮਾਤਮਾ ਨੇ ਬਣਾਏ ਹੋਏ ਹਨ। ਪ੍ਰਣਵਤ ਨਾਨਕ ਤਾਰੇ ਸੋਏ। ਪ੍ਰਾਣਾਂ ਦੇ ਪਤੀ ਦਾਸ ਨਾਨਕ ਦਾ ਮਾਲਕ ਜਿਹੜਾ ਹੈ ਪਰਮਾਤਮਾ ਹੈ, ਉਹ ਸਾਰਿਆਂ ਨੂੰ ਤਾਰਦਾ ਹੈ ਜਿਹੜਾ ਉਹਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।